ਬੈਠ ਕੇ ਪਰਖਦਾ ਤਾਂ ਬੰਦਾ ਲੱਭ ਲੈਣਾ ਔਖਾ ਹੋਇਆ ਸੰਸਾਰ 'ਚੋਂ, ਹੰਸ ਦੀ ਪਛਾਣ ਔਖੀ ਘੋਗੜਾਂ ਦੀ ਲਾਰ 'ਚੋਂ। ਇਹ ਸਾਡੇ ਹੰਸ ਨੇ, ਇਹਨਾਂ ਨੂੰ ਬਹੁਤ ਵੱਡਾ ਮਾਣ ਮਾਨਵਤਾ ਦੇ ਰਹਿਬਰ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਬਖਸ਼ਿਆ। ਕਿਉਂਕਿ ਮੈਂ ਜਿਸ ਧਰਤੀ ਤੇ ਰਹਿੰਦਾ ਉਸ ਤਰ੍ਹਾਂ ਦੀ ਗੱਲ ਕਰਾਂਗਾ। ਧਨ ਸੋ ਕਾਗਦ ਕਲਮ ਧੰਨ।
ਇਮਾਨਦਾਰੀ ਦੀ ਹੱਟੀ ਤੇ ਮੇਲਾ ਜਾਗਦੇ ਜੁਗਨੂੰਆਂ ਦੇ ਮੇਲੇ ਦਾ ਪਹਿਲਾ ਦਿਨ ਆ ਤੇ ਇਮਾਨਦਾਰੀ ਇਹ ਵਿਦੇਸ਼ਾਂ 'ਚ ਸੁਣਦੇ ਹੁੰਦੇ ਸੀ, ਜਿਹੜੀ ਇਹ ਹੱਟੀ ਇਹਨਾਂ ਨੇ ਲਾਈ ਹੈ, ਇਹਦੀਆਂ ਹੱਟੀਆਂ ਉੱਥੇ ਵਿਦੇਸ਼ਾਂ 'ਚ ਸੜਕਾਂ ਦੇ ਕਿਨਾਰੇ ਲੱਗੀਆਂ ਪਈਆਂ ਦੇਖਦਾ ਵਿਦੇਸ਼ ਜਾ ਕੇ ਵੀ ਕੈਨੇਡਾ 'ਚ ਗਏ ਆ। ਤੇ ਇੱਥੇ ਹੱਟੀ ਜਿਹੜੀ
ਮੁਹੱਬਤ ਦੇ ਸਫ਼ਰ ਅੰਦਰ
ਪੰਜਾਬ ਦੇ ਜਾਏ ਨੇ ਲਾਈ ਆ, ਗੁਰਸੇਵਕ ਚੁੱਘੇ ਖੁਰਦ,
ਖੋਹੇ ਦਿਲ ਵਿੱਚ ਸਦਾ ਕੰਜਰ,
ਸ਼ਾਇਰ ਵੀ ਨੇ, ਰਾਈਟਰ ਵੀ ਨੇ ਤੇ ਪੱਤਰਕਾਰ ਵੀ ਨੇ। ਇੱਧਰ ਇੱਕ ਚੰਗੇ ਅਗਾਂਹ ਵਧੂ ਕਿਸਾਨ ਵੀ ਨੇ ਜਿਹੜੇ ਕੁਦਰਤੀ ਖੇਤੀ ਕਰਦੇ ਆ। ਤੇ ਆਹ ਹੁਣ ਇਹਨਾਂ ਨੇ ਜਿਹੜੀਆਂ ਇਹ ਲਾਈਆਂ, ਇਹਦਾ ਰੇਟ ਇੱਕ ਰੱਖਿਆ ਇਹਦੇ 'ਚ। ਆ ਉਹਨਾਂ ਨੇ ਪਹਿਲੇ ਹੀ ਤਕੀਦ ਕੀਤੀ ਆ, ਦੱਸਿਆ ਵੀ ਹਰ ਵਸਤੂ ਦੀ ਨਿਰਧਾਰਤ ਕੀਮਤ ਗੱਲੇ ਵਿੱਚ ਪਾਓ ਜਾਂ ਸਕੈਨ ਕਰ ਦਿਓ। ਆਹ ਉੱਪਰ ਸਕੈਨਰ ਆ ਤੇ ਆਹ ਗੱਲਾ ਜੀ। ਇਹ ਚੀਜ਼ ਪੰਜਾਹ, ਹਰੇਕ ਚੀਜ਼ ਦਾ ਪੰਜਾਹ ਰੁਪਏ ਰੇਟ ਆ। ਪਰ ਲਿਖ ਕੇ ਲਾਇਆ ਵੀ ਇਮਾਨਦਾਰ ਬਣੋ, ਵੀ ਹਨਾ, ਤੇ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਵਿੱਚ ਨਹੀਂ ਹੋ। ਨਹੀਂ ਤਾਂ ਕਹਿੰਦੇ ਆ ਦੁਕਾਨਾਂ ਤੇ ਲੱਗਿਆ ਹੁੰਦਾ ਵੀ ਸੀਸੀਟੀਵੀ ਕੈਮਰੇ ਦੀ ਨਜ਼ਰ ਆ, ਨਜ਼ਰ ਚ ਨਹੀਂ ਤੁਸੀਂ ਤੇ, ਪਰ ਇਹਨਾਂ ਦੇ ਬੇਫਿਕਰ ਹੋ ਜਾਓ, ਕੋਈ ਨਜ਼ਰ ਚ ਨਹੀਂ। ਨਫਾ ਨੁਕਸਾਨ ਤੇ ਇਹ ਇਹ ਵੇਖ ਕੇ ਨਹੀਂ ਇੱਥੇ ਇਹ ਦੁਕਾਨ ਲਗਾਈ ਗਈ। ਤੇ ਕਿਉਂਕਿ ਇਹ ਜੁਗਨੂ ਆ ਜਾਗਦੇ ਪਹਿਲਾਂ ਸ਼ੁਰੂਆਤ ਹੋਈ ਹੈ। ਤੇ ਗੁਰਸੇਵਕ ਵੀਰ ਜੀ ਮੇਰੇ ਨਾਲ ਆਪਣੇ ਗੁਰਸੇਵਕ ਗੁਰਸੇਵਕ ਚੁੱਘੇ ਖੁਰਦ ਜੀ। ਗੁਰਸੇਵਕ ਜੀ, ਮੈਂ ਮੈਂ ਮਸਾ ਲੱਭ ਕੇ ਲਿਆਇਆ ਤੁਹਾਨੂੰ ਤੇ ਇੱਥੇ ਬਹਿੰਦੇ ਨਹੀਂ ਤੂੰ।
ਹਾਂਜੀ।
ਵੈਸੇ ਤਾਂ ਤੂੰ ਕੁਛ ਗੱਲਾਂ ਦਾ ਮੈਨੂੰ ਪਤਾ ਲੱਗ ਗਿਆ ਵੀ ਕਿਉਂ ਨਹੀਂ ਬਹਿੰਦੇ। ਤੇ ਕਿਵੇਂ ਇਹ ਸ਼ੁਰੂਆਤ ਕੀਤੀ ਹੈ ਜਿਹੜੀ ਤੁਸੀਂ, ਕਿਵੇਂ ਫੁਰਨਾ ਫੁਰਿਆ ਸੀ ਵੀ ਇਹ ਜਿਹੜੀ ਇਮਾਨਦਾਰੀ ਦੀ ਹੱਟੀ ਆਪਣੇ ਪੰਜਾਬ 'ਚ ਵੀ ਚੱਲ ਸਕਦੀ ਹੈ?
ਹਾਂਜੀ। ਉਹ ਦੇਖੋ, ਇਹ ਆ ਬਾਬੇ ਨਾਨਕ ਦੀ ਧਰਤੀ ਹੈ ਜੀ। ਅਸੀਂ ਕਹਿੰਦੇ ਹਾਂ ਪੰਜਾਬ 'ਚ ਕੁਛ ਹੈ ਨਹੀਂ, ਇੱਕ ਟ੍ਰੈਂਡ ਜਿਹਾ ਬਣਿਆ ਵੀ ਬਾਹਰ ਚੱਲੀਏ, ਪਰ ਪੰਜਾਬ 'ਚ ਵੀ ਬਹੁਤ ਕੁਛ ਹੈਗਾ, ਜੇ ਆਪਾਂ ਸ਼ੁਰੂਆਤ ਕਰਾਂਗੇ ਫੇਰ ਹੀ ਆ ਜੀ।
ਹਾਂ ਹਾਂ
ਪਿਛਲੀ ਵਾਰ ਦਾ ਇਹ ਤਜਰਬਾ ਜਿਹੜਾ ਲਗਭਗ ਸਫਲ ਹੀ ਸੀਗਾ। ਇਸ ਵਾਰ ਫੇਰ ਲੋਕਾਂ 'ਚ ਇਮਾਨਦਾਰੀ ਜਗਾਉਣ ਦੇ ਲਈ ਇਹ ਉਪਰਾਲਾ ਕੀਤਾ ਜੀ।
ਹਾਂ ਹਾਂਜੀ। ਤੇ ਕੀ ਕੀ ਰੱਖਿਆ ਜਿਹੜਾ ਵਾਸਤਾ ਰੱਖੀਆਂ ਤੁਸੀਂ ਇਹਦੇ 'ਚ?
ਹਾਂਜੀ। ਇਹ ਇਹਦੇ 'ਚ ਇੱਕ,
ਆਰਗੈਨਿਕ ਖੇਤੀ ਵੀ ਕਰਦੇ ਹੋ ਤੁਸੀਂ ਲੰਬੇ ਸਮੇਂ ਤੋਂ?
ਹਾਂਜੀ, ਵਰਮੀ ਕੰਪੋਸਟ ਖਾਦ ਆ ਜਿਹੜੀ ਆਪਾਂ ਬਣਾਉਂਦੇ ਆ ਜੀ।
ਹਾਂਜੀ।
ਬਾਕੀ ਆਟੇ ਬਾਜਰੇ ਦਾ, ਮੱਕੀ ਦਾ, ਮਲਟੀਗ੍ਰੇਨ ਆਟਾ, ਸ਼ੂਗਰ ਲਈ ਆਟਾ ਜਾਂ ਕਣਕ ਦੀ ਐਲਰਜੀ ਅੱਜ ਕੱਲ੍ਹ ਬਹੁਤ ਆ, ਉਹਨਾਂ ਲਈ ਆਟਾ ਤੇ ਅਚਾਰ ਹੈਗੇ ਜੀ।
ਹਾਂ ਹਾਂ
ਇਹ ਆਪ ਬਣਾਏ ਆ ਜਿਹੜੇ, ਉਹ ਰੱਖੇ ਆ ਇੱਕ ਸੈਂਪਲ ਦੇ ਤੌਰ ਤੇ, ਤੇ ਉਹ ਆਪਦੇ ਪ੍ਰੋਡਕਟ ਹੈਗੇ ਸਾਰੇ ਜੀ।
ਹਾਂ।
ਇਹ ਹੁਣ ਜਿਵੇਂ ਆ ਤੁਸੀਂ ਇਹ ਰੇਟ ਇੱਕ ਰੱਖਤਾ ਵੀ ਸੌਖਾ ਹੋ ਗਿਆ, ਵਧੀਆ ਵੀ ਮਤਲਬ ਇਹ ਨਾ ਹੋਊਗਾ ਵੀ ਕੋਈ ਵੱਧ ਘੱਟ ਚੀਜ਼ ਆ ਵੀ ਵੱਧ ਘੱਟ ਰੇਟ ਹੋਊਗਾ, ਇਹ ਇਹ- ਇਸ ਕਰਕੇ ਤੁਸੀਂ ਇਹ ਫਿਰ ਇਹ ਸਾਰੀ ਪੈਕਿੰਗ ਕਰ ਲਈ ਉਸ ਤਰੀਕੇ ਨਾਲ।
ਹਾਂਜੀ। ਹਾਂਜੀ, ਉਹ ਫਿਰ ਵੇਟ ਆ ਜਿਹੜਾ ਉਹ ਵੱਧ ਘੱਟ ਕਰਕੇ ਰੇਟ ਇੱਕੋ ਹੀ ਕਰਤਾ ਜੀ, ਤਾਂ ਕਿ ਭੁਲੇਖਾ ਨਾ ਪਏ, ਪੰਜਾਹ ਰੁਪਏ ਦੀ ਹਰ ਆਈਟਮ ਕਰਤੀ।
ਹਾਂ, ਹੁਣ ਤੁਸੀਂ ਇੱਥੇ ਨੇੜੇ ਤੇੜੇ ਫਿਰ ਬਹਿੰਦੇ ਨਹੀਂ ਮੇਰੇ ਦਾ ਮੇਲੇ ਦਾ ਆਨੰਦ ਮਾਣ?
ਮੇਲੇ ਦਾ ਆਨੰਦ ਮਾਣਦੇ ਆ ਤੇ ਜਿਹੜੀ ਚਲੋ ਹਨਾ ਹੈਗਾ ਮਾੜਾ ਮੋਟਾ ਜ਼ਿੰਮੇਵਾਰੀ ਆ।
ਉਹ ਤਾਂ ਜੋ ਤੁਸੀਂ ਲਿਖਿਆ ਵੀ ਤੁਸੀਂ ਸੀਸੀਟੀਵੀ ਕੈਮਰੇ ਦੀ ਨਜ਼ਰ ਵਿੱਚ ਨਹੀਂ ਹੋ, ਇਹ ਤਾਂ ਕਹਿੰਦੇ ਸੋ ਸੀਸੀਟੀਵੀ ਕੈਮਰਾ ਲੱਗਿਆ ਬਈ ਡਰ ਜਿਹਾ ਪੈ ਗਿਆ ਨਾ, ਡਰ ਦੂਰ ਕੀਤਾ।
ਹਾਂਜੀ, ਉਹ ਫਿਰ ਡਰ ਜਾ ਪੈ ਜਾਂਦਾ, ਫਿਰ ਐਂ ਲੱਗਦਾ ਵੀ ਅਸੀਂ ਇਮਾਨਦਾਰ ਨਹੀਂ ਹੈਗੇ ਅਜੇ ਸੀਸੀਟੀਵੀ ਕੈਮਰੇ ਦੀ ਨਜ਼ਰ 'ਚ ਆ।
ਹਾਂ,
ਹੁਣ ਨਜ਼ਰ 'ਚ ਨਹੀਂ ਹੈਗੇ ਤਾਂ ਆਪਣੇ ਆਪ ਅੰਦਰੋਂ ਫੀਲਿੰਗ ਉੱਠਦੀ ਆ ਵੀ ਨਹੀਂ ਯਾਰ, ਗ੍ਰਾਹਕ ਹੀ ਦੇਵਤਾ ਹੈ।
ਇਹ ਤੁਸੀਂ ਫਿਰ ਗੱਲਾਂ ਆਇਓ ਨੇੜੇ ਜੀ, ਇਹ ਫਿਰ ਇਹ ਗੱਲਾਂ ਬਣਾ ਲਿਆ ਹੈ।
ਹਾਂਜੀ। ਹਾਂਜੀ, ਸਕੈਨਰ ਆ, ਹਾਂਜੀ।
ਇਹ ਸਕੈਨਰ ਆ? ਅੱਛਾ, ਤੇ ਜਿਹਨੇ ਕੋਈ ਨਗਦ ਨਾ ਨਹੀਂ ਤਾਂ ਉਹ ਇਹਦੇ 'ਚ ਸਕੈਨ ਕਰ ਸਕਦਾ ਹੈ ਨਾ।
ਹਾਂਜੀ,
ਕਿੰਨਾ ਕੁ ਲੈ ਕੇ ਆਏ ਹੋ ਫਿਰ ਜਿਹੜਾ ਆਪਣਾ ਸਮਾਨ ਲੈ ਕੇ ਆਏ ਹੋ?
ਇਹ ਤਾਂ ਜੀ ਇਹ ਮਿਣ ਕੇ ਚੱਲਿਆ ਵੀ ਪੰਦਰਾਂ ਪੰਦਰਾਂ ਹਜ਼ਾਰ ਦਾ ਚਾਰੇ ਦਿਨ ਰੱਖਾਂਗੇ ਜੀ।
ਅਸੀਂ ਉਸ ਸਰਬੰਸਦਾਨੀ ਦੇ
ਹਾਂ,
ਹਾਂਜੀ,
ਵਾਰਸ ਹਾਂ ਜਿਨ੍ਹਾਂ ਨੇ ਕਿਹਾ ਸੀ, ਚਾਰ
ਕਿੰਨਾ ਵਜਨ ਹੋਊ ਇਹਦਾ? ਜਿਵੇਂ ਕਿ ਵਜਨ ਦਾ ਦੇ
ਵਜਨ ਦਾ ਤਾਂ ਕੋਈ
ਮੋਏ
ਹਿਸਾਬ ਨਾਲ ਵਜਨ ਵੀ ਘੱਟ ਵੱਧ ਕੀਤਾ।
ਵਜਨ ਦਾ ਤਾਂ ਘੱਟ ਵੱਧ।
ਕਿਆ ਹੋਇਆ ਜੀਵਤ ਕਈ ਹਜ਼ਾਰ।
ਹਾਂਜੀ ਹਾਂ, ਦੋ ਕਿਲੋ ਵਰਮੀ ਕੰਪੋਸਟ ਖਾਦ ਆ, ਜਿਵੇਂ ਨੌ ਸੌ ਗ੍ਰਾਮ ਆਟੇ ਹੈਗੇ ਆ, ਅੱਡੋ ਅੱਡ ਆ ਜੀ ਸਾਰਿਆਂ ਦਾ।
ਤੋ ਅਸਲੀ ਇਨਸਾਨ ਉਹ ਹੁੰਦਾ ਜਿਹੜਾ ਹਾਲਾਤਾਂ ਨਾਲ ਲੜਦਾ, ਟੁੱਟ ਜਾਵੇ,
ਇਹ ਆਪ ਸਾਰਾ ਕੁਝ ਤਿਆਰ ਕਰਦੇ, ਤਿਆਰ ਕਰਵਾਉਣੇ ਆਪ ਤਿਆਰ।
ਆਪਣੇ ਆਪ, ਹਾਂਜੀ, ਆਪ ਆਪ ਦੀ ਪੈਕਿੰਗ ਆਪ ਦਾ ਹੀ ਤਿਆਰ ਜੀ।
ਤਿਲਕ ਜਾਵੇ, ਪਰ ਝੁਕੇ ਨਾ, ਹਾਰੇ ਨਾ, ਤੇ ਆਖਰੀ ਦਮ ਤੱਕ ਹਾਲਾਤਾਂ ਨਾਲ
ਤੇ ਜਿਹੜੀ ਕੁਦਰਤੀ ਖੇਤੀ ਕਿਵੇਂ ਰਹੀ ਤੁਹਾਡੀ? ਕਿਉਂ ਕਈ ਸਾਲ ਹੋ ਗਏ ਮਤਲਬ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਜੁੜਿਆਂ ਨੂੰ?
ਵਧੀਆ ਰਿਜ਼ਲਟ ਹੈ ਜੀ, ਬਹੁਤ ਵਧੀਆ ਹੋਣ ਲੱਗ ਗਿਆ।
ਲੜਦਾ ਰਹੇ। ਅਜਿਹੇ ਇਨਸਾਨ ਦੀ ਗੱਲ ਕਰਕੇ ਗਏ ਆਪਣੀ ਗੱਲ ਰਹਿਣੀ।
ਕੇਰਾਂ ਕੇਰਾਂ ਜੇ ਸੀਗਾ, ਪਰ ਰੇਹ ਰੂ ਪਾਉਣ ਨਾਲ, ਰੂੜੀ ਦੀ ਨਾਲ, ਵਰਮੀ ਕੰਪੋਸਟ ਨਾਲ ਵਧੀਆ ਹੋਈ।
ਕਿੱਥੇ ਕਰਦੇ ਹੋ ਫਿਰ
ਤਾਂ
ਇਹ
ਤੁਸੀਂ ਇਹ?
ਸਾਡਾ
ਪਿੰਡ ਜੀ ਚੁੱਘੇ ਖੁਰਦ, ਚੁੱਘੇ ਖੁਰਦ ਪਿੰਡ
ਇਹ ਪਿੰਡ
ਪਾਸਾ ਖਾਲੀ ਸੀਗਾ, ਸਾਡੇ ਕੋਲ
ਆਪਣਾ। ਹਾਂਜੀ,
ਕਿੰਨੀ ਕੁ ਖੇਤੀ 'ਚ ਕਰਦੇ ਹੋ ਇਹ
ਜਿਹੜੀਆਂ ਕਵਿਤਰੀਆਂ ਦੀ ਬਹੁਤ ਘਾਟ
ਦੋ ਕਿੱਲੇ,
ਜ਼ਮੀਨ?
ਸੀਗੀ,
ਦੋ ਕਿੱਲਿਆਂ 'ਚ ਜੀ।
ਦੋ ਕਿੱਲੇ 'ਚ।
ਪਰ ਪਿਛਲੇ ਸਮੇਂ ਦੌਰਾਨ ਕੁਝ ਚਿਹਰੇ ਜਿਹੜੇ ਹੈਗੇ ਆ
ਹਾਂਜੀ,
ਠੀਕ ਹੈ। ਲਓ ਵੀ ਦੋਸਤੋ, ਇੱਥੇ ਕਿੰਨੀ ਨੰਬਰ ਸਟਾਲ ਆ ਜੀ?
ਕਵਿਤਰੀਆਂ ਦੇ ਬੇਸ਼ੱਕ, ਪਰ ਜਿਹੜਾ ਕਵਿਤਾ ਦੇ ਵਿੱਚ ਜੈਂਡਰ ਦੀ ਕੋਈ ਗੱਲ ਨਹੀਂ ਹੁੰਦੀ, ਸਾਹਿਤਕਾਰਾਂ ਦੀ ਸਾਹਿਤਕਾਰ
ਸਟਾਲ ਨੰਬਰ ਨਹੀਂ ਲੱਗਿਆ ਜੀ।
ਹਾਂ, ਇੱਥੇ ਤੁਸੀਂ ਜਦੋਂ ਸਟਾਲਾਂ ਦੇਖੋਗੇ ਜੀ ਦੋਸਤੋ, ਇਧਰੋਂ ਇਮਾਨਦਾਰੀ ਦੀ ਹੱਟੀ, ਇਧਰ ਤੁਹਾਨੂੰ ਇੱਥੇ ਕੋਈ ਬੈਠਾ ਨਹੀਂ ਹੋਊਗਾ।
ਭਾਵੇਂ ਕੋਈ ਇਸਤਰੀ ਹੋਵੇ, ਮਰਦ ਹੋਵੇ, ਸਾਹਿਤਕਾਰ ਹੁੰਦਾ ਹੈਗਾ ਹੈ। ਤਾਂ ਫਿਰ ਵੀ ਮੈਂ ਇੱਥੇ ਗੱਲ ਕਰਨੀ ਆਪਣਾ ਫਰਜ਼ ਸਮਝਦਾ ਹਾਂ ਕਿ ਜਿਵੇਂ ਲਵੀ ਸਿੱਧੂ ਹੈ, ਅਮਨਦੀਪ ਕੌਰ
ਇਹ ਖਾਸੀਅਤ ਇਹ ਆ ਵੀ ਇਹ ਇਹ ਜਿਹੜੀ ਹੱਟੀ ਹੈ ਇਹਦੀ, ਇਹਦੇ 'ਚ ਕੋਈ ਬੈਠਾ ਨਹੀਂ।
ਸਾਡੇ ਸਾਹਮਣੇ ਆਈ ਹੈ, ਅਮਨਦੀਪ ਕੌਰ ਮਾਨ, ਜਿਨ੍ਹਾਂ ਨੇ ਬਠਿੰਡੇ ਦੀ ਸਾਹਿਤਕ ਲਹਿਰ ਨੂੰ ਹੋਰ ਗੁੰਬਦ ਦਿੱਤੀ ਹੈ।
ਕਿਵੇਂ ਆ ਆਸੇ ਪਾਸੇ ਜਗ੍ਹਾ ਦਾ ਨਜ਼ਰ ਲੱਗਦਾ ਵੀ ਕੋਈ ਪੈਸੇ ਪਾਊਗਾ ਜਾਂ ਨਹੀਂ ਪਾਉਂਦਾ, ਉਹ ਤਾਂ ਫਿਰ ਇਮਾਨਦਾਰੀ ਦੀ ਲੋੜ ਨਹੀਂ ਹੁੰਦੀ ਦੋਸਤੋ।
ਤਾਂ ਪਿਛਲੇ ਸਮੇਂ ਦੌਰਾਨ ਉਹਨਾਂ ਦੀ ਪੁਸਤਕ ਖੇਤਾਂ ਦੀ ਹਵਾ।
ਤੇ ਇਹ ਇਮਾਨਦਾਰੀ ਦੀ ਹੱਟੀ ਆ।